ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਆਪਾਂ ਧਮਾਕਾ ਆਫਰ ਲੈ ਕੇ ਆਏ ਹਾਂ, ਜਿਹੜਾ ਕਿ ਆਪਣਾ ਚਾਰ ਸੌ ਨੜਿੰਨਵੇਂ ਵਾਲੀ ਵੀਡੀਓ ਪਾਈ ਸੀ, ਭੈਣਾਂ ਨੇ ਉਸ ਨੂੰ ਬਹੁਤ ਸਾਰਾ ਪਿਆਰ ਦਿੱਤਾ। ਫਸਟਲੀ ਤਾਂ ਸਾਰੀਆਂ ਭੈਣਾਂ ਦਾ thank you, ਕਿਉਂਕਿ ਉਹ ਆਪਣਾ ਸਾਰਾ ਸਟਾਕ ਹੈ ਨਾ ਬਹੁਤ ਜਲਦੀ ਸੋਲਡ ਹੋ ਗਿਆ ਜੀ। ਸੋ ਇਸ ਵਾਰ ਰਿਪੀਟ ਦੇ ਉੱਪਰ ਆਪਾਂ ਫਿਰ ਚਾਰ ਸੌ ਨੱਬੇ ਵਾਲੇ ਸੂਟ ਲੈ ਕੇ ਆਏ, ਜਿਵੇਂ ਕਿ ਇਹ ਸਾਰੇ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵਿੱਚ ਇਹਦੇ ਨਾਲ ਇੱਕ ਆਫਰ ਹੈ ਕਿ ਇਸ ਵਾਰ ਆਪਾਂ ਹੋਰ ਲੈ ਕੇ ਆਏ ਹਾਂ। ਜੇ ਕੋਈ ਮੇਰੀ ਭੈਣ ਚਾਰ ਸੂਟ ਲਊਗੀ ਇਹਨਾਂ 'ਚ ਕੋਈ ਵੀ ਵਰਕ ਵਾਲੇ, ਤਾਂ ਉਹਦੇ ਨਾਲ ਆਪਾਂ ਕੀ ਕਰਾਂਗੇ, ਇੱਕ fandy ਦਾ ਸੂਟ ਦੇਵਾਂਗੇ ਜੀ ਫ੍ਰੀ। ਪੰਜ ਸੌ ਵਾਲਾ ਸੂਟ ਫ੍ਰੀ ਹੋਊਗਾ। ਅਗਰ ਤੁਸੀਂ ਚਾਰ ਸੌ ਨੜਿੰਨਵੇਂ ਵਾਲੇ ਚਾਰ ਸੂਟ ਲੈ ਰਹੇ ਹੋਗੇ ਤਾਂ ਪੰਜ ਸੌ ਵਾਲਾ fandy ਦਾ ਸੂਟ ਹੈ ਜਿਹੜਾ ਉਹ ਬਿਲਕੁਲ ਫ੍ਰੀ 'ਚ ਜਾਊਗਾ। ਸੋ ਕੀ ਕਰ ਲੈਣਾ ਹੁਣ ਤੁਸੀਂ, ਵੀਡੀਓ ਨੂੰ ਐਂਡ ਤੱਕ ਐਂਡ ਤੱਕ ਦੇਖਣਾ ਐਂਡ ਵੀਡੀਓ ਨੂੰ ਕੀ ਕਰਨਾ, ਸ਼ੇਅਰ ਕਰਨਾ ਹੈਗਾ। ਸ਼ੇਅਰ ਕਰਨ ਵਾਲਿਆਂ ਨੂੰ ਵੀ ਆਪਾਂ ਡਿਸਕਾਊਂਟ ਦੇਵਾਂਗੇ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਕੀ ਕਰਨਾ ਭੈਣੋ, ਸ਼ੇਅਰ ਕਰਨਾ। ਜਿਹੜੀਆਂ ਭੈਣਾਂ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਭੇਜਣਗੀਆਂ, ਜੋ ਆਪਣਾ ਪ੍ਰਾਈਸ ਚਾਰ ਸੌ ਨੜਿੰਨਵੇਂ ਮੈਂਸ਼ਨ ਕੀਤਾ ਹੋਇਆ, ਆਪਾਂ ਉਸ ਦੇ ਉੱਪਰ ਵੀ ਡਿਸਕਾਊਂਟ ਦੇਵਾਂਗੇ, ਜਿੰਨਾ ਜ਼ਿਆਦਾ ਜਿਹੜਾ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਕੀਤਾ ਹੋਊਗਾ ਜੀ। ਸੋ ਵਨ ਬਾਏ ਵਨ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ। ਹੁਣ ਕੀ ਕਰ ਲੈਣਾ ਤੁਸੀਂ, ਚੈਨਲ ਨੂੰ ਲਾਈਕ ਕਰ ਦੇਣਾ ਤੇ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਚੈਨਲ ਨੂੰ ਸਬਸਕ੍ਰਾਈਬ ਇਸ ਲਈ ਕਹਿੰਦੇ ਆਪਣੇ ਆਪਾਂ ਕਿਉਂਕਿ ਜਿੱਦਾਂ ਆਪਾਂ ਪਹਿਲਾਂ ਚਾਰ ਸੌ ਨੜਿੰਨਵੇਂ ਵਾਲੀ ਆਫਰ ਪਾਈ ਸੀ, ਉਸ ਦਾ ਜਿਹੜਾ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਵੀ ਰਿਹਾ ਤੇ ਬਹੁਤ ਹੀ ਜਲਦੀ ਸੋਲਡ ਆਊਟ ਹੋ ਗਿਆ। ਹੁਣ ਆਪਾਂ ਜਿਵੇਂ ਚਾਰ ਸੌ ਨੜਿੰਨਵੇਂ ਵਾਲੀ ਆਫਰ ਹੈ ਜਿਹੜੀ ਦੁਬਾਰਾ ਪਾਈ ਆ, ਆਫਰ ਦੇ ਨਾਲ ਇੱਕ ਆਫਰ ਹੋਰ ਲੈ ਕੇ ਆਏ ਹਾਂਗੇ, ਲਾਈਕ ਚਾਰ ਸੂਟਸ ਦੇ ਨਾਲ ਆਪਾਂ ਵਨ ਸੂਟ ਜਿਹੜਾ ਫ੍ਰੀ ਦੇ ਰਹੇ ਹਾਂਗੇ। ਠੀਕ ਹੈ ਜੀ। ਉਹ ਭੈਣਾਂ, ਜੇ ਤੁਸੀਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਕੀ ਹੋਊਗਾ, ਤੁਹਾਡੇ ਕੋਲ ਉਹ ਵੀਡੀਓ ਪਹੁੰਚ ਜੂਗੀ, ਤੁਹਾਨੂੰ ਆਫਰ ਦਾ ਜਿਹੜਾ ਪਤਾ ਚੱਲ ਸਕੂਗਾ ਜੀ। ਸੋ ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਹੁਣ ਆਉਣੇ ਅੱਜ ਵਾਲੇ ਸੂਟਾਂ ਦੇ ਵੱਲ। ਇੱਕ ਵਾਰ ਇੱਕ ਵਾਰ ਤੁਸੀਂ ਸਾਰੇ ਸੂਟ ਦਿਖਾ ਦਿਓ। ਕੋਈ ਸੂਟ ਮਸਲੀਨ ਦੇ ਉੱਪਰ ਆ, ਕੋਈ ਸੂਟ ਗਲਾਸ ਔਰਗੈਂਜਾ ਦੇ ਉੱਪਰ ਆ, ਕੋਈ ਸੂਟ ਸਿਲਕ ਦੇ ਉੱਪਰ ਆ, ਕੋਈ ਸੂਟ ਸਿਮਰ ਦੇ ਉੱਪਰ ਆ। ਸਾਰੇ ਸੂਟ ਜਿਹੜੇ ਅਲੱਗ-ਅਲੱਗ ਫੈਬਰਿਕ ਫੈਬਰਿਕ 'ਚ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਨੇ। ਵਨ ਬਾਏ ਵਨ ਅਸੀਂ ਤੁਹਾਨੂੰ ਸਾਰੇ ਸੂਟ ਓਪਨ ਕਰਕੇ ਨਹੀਂ ਦਿਖਾਵਾਂਗੇ, ਓਪਨ ਕਰਕੇ ਆਪਾਂ ਤੁਹਾਨੂੰ ਸਿੰਗਲ ਸੂਟ ਦਿਖਾਵਾਂਗੇ। ਸੋ ਫੈਬਰਿਕ ਮੈਂ ਚਲੋ ਸਾਰਿਆਂ ਦਾ ਹੀ ਮੈਂਸ਼ਨ ਕਰ ਦਾਂਗੀ। ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਸੋਹਣਾ ਨੈਕ ਦਾ ਜਿਹੜਾ, ਮੈਂ ਉੱਪਰ ਨੂੰ ਕਰਦੀ ਇੱਕ ਸੈਕਿੰਡ। ਲਓ ਜੀ, ਪਹਿਲਾਂ ਤਾਂ ਤੁਸੀਂ ਨੈਕ ਦਾ ਵਰਕ ਦਿਖਾਓ ਭੈਣਾਂ ਨੂੰ, ਬਹੁਤ ਹੀ ਸੋਹਣਾ। ਇਹ ਆਪਾਂ ਜਿਹੜਾ ਨੀਡਲ ਵਾਲਾ ਡਿਜ਼ਾਈਨ ਹੈ ਨਾ, ਸੇਮ ਆਪਣੇ ਮਸ਼ੀਨ ਦੇ ਵਿੱਚ ਕਾਪੀ ਕੀਤਾ। ਭੈਣ, ਇੰਨੇ ਪ੍ਰਾਈਸ ਦੇ ਵਿੱਚ ਤਾਂ ਇਹ ਇਕੱਲਾ ਫੈਬਰਿਕ ਹੀ ਮਿਲਦਾ, ਅਸੀਂ ਤੁਹਾਨੂੰ ਵਰਕ ਕਰਕੇ ਦੇਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੈ। ਘੇਰੇ ਦਾ ਕੰਮ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕੰਮ ਘੇਰੇ ਦੇ ਉੱਪਰ ਹੋਇਆ। ਓਨਲੀ ਘੇਰੇ ਦੇ ਉੱਪਰ ਕੰਮ ਨਹੀਂ ਜੀ, ਇਹਦੀਆਂ ਤਾਂ ਬਾਹਾਂ ਦੇ ਉੱਪਰ ਵੀ ਅਸੀਂ ਨੇ ਕੰਮ ਕੀਤਾ ਹੈਗਾ। ਬਾਹਾਂ ਦਾ ਕੰਮ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਜੀ, ਬਾਹਾਂ ਦੇ ਉੱਪਰ ਵੀ ਡਬਲ ਜਿਹੜੀ ਲੇਅਰ ਬਣਾਈ ਹੋਈ ਹੈ, ਸਿੰਗਲ ਲੇਅਰ ਨਹੀਂ। ਬਾਕੀ ਤੁਸੀਂ ਫੈਬਰਿਕ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸੋਹਣਾ। ਇਹਨੂੰ ਤੁਸੀਂ ਆਪਣਾ ਪਾਰਟੀ ਵੇਅਰ ਸੂਟ, ਸਿਰਫ ਪੰਜ ਸੌ ਦਾ ਸੂਟ ਆ, ਦੋ ਸੌ ਦੇ ਨਾਲ ਦੁਪੱਟਾ ਲਗਾ ਕੇ ਬਹੁਤ ਹੀ ਸੋਹਣਾ ਸੂਟ ਬਣ ਸਕਦਾ। ਦੁਪੱਟਾ ਤੁਸੀਂ ਕਿਵੇਂ ਲਗਵਾ ਸਕਦੇ ਹੋ, ਦੁਪੱਟਾ ਤੁਹਾਨੂੰ ਇੱਕ ਵਾਰ ਅਸੀਂ ਜਸਟ ਆਈਡੀਆ ਦੇ ਦਿੰਦੇ ਹਾਂ। ਲਓ ਜੀ, ਇਦਾਂ ਇਹਦੇ ਨਾਲ ਦੁਪੱਟਾ ਲਾ ਕੇ ਜਿਹੜਾ ਤੁਸੀਂ ਬਹੁਤ ਹੀ ਸੋਹਣਾ ਸੂਟ ਆਪਣਾ ਰੈਡੀ ਕਰ ਸਕਦੇ ਹੋ। ਦੇਖੋ ਤੁਸੀਂ, ਡਬਲ ਡਾਈ ਦੇ ਵਿੱਚ ਦੁਪੱਟਾ ਹੈਗਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹ ਵਾਲਾ ਸੂਟ ਆ ਰੈਡੀ ਹੋਊਗਾ। ਪ੍ਰਾਈਸ ਵੀ ਕੁਝ ਵੀ ਨਹੀਂ ਰਹਿਣ ਵਾਲਾ ਜੀ। ਅਗਰ ਤੁਸੀਂ ਚਾਰ ਸੂਟ ਲੈਂਦੇ ਹੋ, ਚਾਰ ਸੂਟ ਲੈਂਦੇ ਹੋ, ਅਗਰ ਤੁਸੀਂ ਦੋ ਸੂਟ ਵੀ ਲੈਂਦੇ ਹੋ, ਚਲੋ ਆਪਾਂ ਦੋ ਸੂਟ ਲੈਂਦੇ ਆ, ਕੋਈ ਮੇਰੀ ਭੈਣ ਆਰਡਰ ਕਰਦੀ ਹੈ, ਲਾਈਕ ਉਹਨਾਂ ਨੂੰ ਇਹ ਵਾਲਾ ਜਿਹੜਾ ਫੈਂਡੀ ਦਾ ਢਾਈ ਮੀਟਰ ਦੀ ਕੱਟ ਆ, ਬਿਲਕੁਲ ਫ੍ਰੀ ਦੇਵਾਂਗੇ ਅਸੀਂ ਜੀ, ਬਿਲਕੁਲ ਫ੍ਰੀ ਰਹੂਗੀ। ਤੁਸੀਂ ਦੇ ਬਹੁਤ ਹੀ ਸੋਹਣੇ ਡਬਲ ਸ਼ੇਡ ਜੇ ਜਿਹੜੇ ਫੈਂਡੀ ਦੇ ਇਹ ਵਾਲੇ ਜਿਹੜੇ ਆਪਣੇ ਰਹਿਣਗੇ, ਜਿਹੜਾ ਅਸੀਂ ਕਿਹਾ ਤੁਹਾਨੂੰ ਮਿਲੂਗਾ ਪੰਜ ਸੌ ਪਲੱਸ ਦੇ ਸੂਟ ਆ ਜਿਹੜੇ ਡਬਲ ਡਾਈ ਵਾਲਾ। ਆਪਾਂ ਤੁਹਾਨੂੰ ਇਹਨਾਂ ਸੂਟਾਂ ਦੇ ਨਾਲ ਕੀ ਦੇਵਾਂਗੇ? ਬਿਲਕੁਲ ਫ੍ਰੀ ਦੇਵਾਂਗੇ ਜੀ। ਇਹਦੇ ਵਿੱਚ ਅਸੀਂ ਹੁਣ ਤੁਹਾਨੂੰ ਵਨ ਬਾਏ ਵਨ ਸਾਰੇ ਕਲਰ ਦਿਖਾਵਾਂਗੇ, ਬਟ ਓਪਨ ਅਸੀਂ ਸਾਰੇ ਸੂਟ ਨਹੀਂ ਕਰਾਂਗੇ ਜੀ। ਵਨ ਬਾਏ ਵਨ ਇੱਕ ਵਾਰ ਸਾਰੇ ਇਹਨਾਂ ਦੇ ਕਲਰ ਦਿਖਾ ਦਿਓ। ਜਿਨ੍ਹਾਂ ਦਾ ਡਿਜ਼ਾਈਨ ਅਲੱਗ ਹੋਊਗਾ, ਉਹ ਤੁਹਾਨੂੰ ਅਸੀਂ ਓਪਨ ਕਰਕੇ ਵੀ ਜ਼ਰੂਰ ਦਿਖਾਵਾਂਗੇ। ਬਹੁਤ ਹੀ ਪਿਆਰਾ ਪੀਸ ਆ, ਕਲਰ ਵੀ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋਗੇ। ਇਹਦਾ ਜਿਹੜਾ ਹੈਗਾ ਫੈਬਰਿਕ ਮਸਲੀਨ ਦਾ ਫੈਬਰਿਕ ਆ, ਬਹੁਤ ਹੀ ਸੌਫਟ ਜਿਹਾ ਸਟੱਫ ਆ, ਓਨਲੀ ਪੰਜ ਸੌ ਜੀ। This one also muslin the fabric ਹੈ, ਇਹ ਵਾਲਾ ਵੀ ਮਸਲੀਨ ਦਾ ਫੈਬਰਿਕ ਹੈ ਜੀ, ਤੇ ਬਹੁਤ ਹੀ ਸੌਫਟ ਜਿਹਾ ਸਟੱਫ ਆ। ਇਹਦੇ ਉੱਪਰ ਤੁਸੀਂ ਕਲਰ ਕੰਟਰਾਸਟ ਦੇਖਦੇ ਹੋ, ਕਲਰ ਵੀ ਬਹੁਤ ਪਿਆਰਾ ਹੈਗਾ। ਤੁਸੀਂ ਦੁਪੱਟਾ ਜਿਹੜਾ ਮਰਜ਼ੀ ਲਗਾ ਸਕਦੇ ਹੋ। ਵਾਓ, ਡਾਰਕ ਪਰਪਲ ਕਲਰ ਬਹੁਤ ਹੀ ਸੋਹਣਾ। ਇਹਨੂੰ ਤੁਸੀਂ ਲਓ ਇੱਧਰ ਨੂੰ ਕਰਕੇ ਦਿਖਾਓ ਥੋੜਾ। ਸੈੱਟ ਆ ਰਿਹਾ ਹੁਣ? ਕਲਰ ਸਹੀ ਆ ਰਿਹਾ ਨਾ? ਬਹੁਤ ਹੀ ਪਿਆਰਾ ਕਲਰ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਤੁਸੀਂ ਪਾਰਟੀ ਵੀਅਰ ਸੂਟ ਜਿਵੇਂ ਮਰਜ਼ੀ ਬਣਾ ਸਕਦੇ ਹੋ ਭੈਣੇ, ਦੁਪੱਟੇ ਨੂੰ ਤਿਆਰ ਕਰਵਾ ਕੇ। ਇਹ ਮਸਲੀਨ ਦਾ ਆ ਗਿਆ। This one also muslin. ਇਹ ਵੀ ਫੈਬਰਿਕ ਮਸਲੀਨ ਦਾ ਗਾ, ਇਹ ਵੀ ਮਸਲੀਨ ਦਾ ਗਾ। ਇਹ ਸਾਰੇ ਆ ਗਏ ਮਸਲੀਨ ਦੇ। ਇਹ ਇਹ ਆ ਗਿਆ ਆਪਣਾ ਔਰਗੈਂਜਾ ਦਾ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਆ ਗਿਆ। ਇਹ ਵੀ ਸਟੱਫ ਸਾਰੇ ਹੀ ਸੌਫਟ ਰਹਿਣਗੇ, ਕੋਈ ਚੁਭਣ ਵਾਲਾ ਸਟੱਫ ਨਹੀਂ ਹੋਊਗਾ, ਕੋਈ ਹਾਰਡ ਸਟੱਫ ਨਹੀਂ ਹੋਊਗਾ। ਭੈਣਾਂ ਦੀ ਇਨਕੁਆਇਰੀ ਰਹਿੰਦੀ ਹੁੰਦੀ ਹੈ, ਭੈਣੇ ਕੱਟ ਕਿੰਨੇ ਮੀਟਰ ਦੀ ਆਊ, ਵੀ ਪੌਣੇ ਪੰਜ ਮੀਟਰ ਦੀ? ਨਹੀਂ ਭੈਣੋ, ਇਹਦੀ ਕੱਟ ਸਾਢੇ ਪੰਜ ਪਲੱਸ ਦੀ ਵੀ ਹੋ ਸਕਦੀ ਹੈਗੀ। ਪੰਜ ਤੋਂ ਉੱਪਰ ਹੀ ਕੱਟ ਰਹੂਗੀ, ਸਾਢੇ ਪੰਜ ਬੇਸ਼ੱਕ ਹੋਵੇ, ਪੰਜ ਤੋਂ ਕੋਈ ਵੀ ਘੱਟ ਨਹੀਂ ਹੋਊਗਾ ਜੀ। ਬਾਕੀ ਜਿਵੇਂ ਤੁਹਾਨੂੰ ਦੱਸਿਆ ਸੀ ਨੇ, ਅਗਰ ਕੋਈ ਫੋਰ ਸੂਟ ਲੈਂਦਾ ਤਾਂ ਉਹਦੇ ਨਾਲ ਇੱਕ ਪੰਜ ਸੌ ਵਾਲਾ ਫੈਂਡੀ ਦਾ ਸੂਟ ਬਿਲਕੁਲ ਫ੍ਰੀ ਰਹੂਗਾ ਜੀ। ਲਓ ਜੀ, ਇੱਕ ਸੂਟ ਆਪਣਾ ਆ ਗਿਆ ਇਹ ਵਾਲਾ। ਇਹ ਵੀ ਫੈਬਰਿਕ ਬਹੁਤ ਹੀ ਸੌਫਟ ਜਿਹਾ ਫੈਬਰਿਕ ਆ, ਤੁਸੀਂ ਦੇਖ ਸਕਦੇ ਹੋਗੇ। ਲਓ, ਬਹੁਤ ਸਟੱਫ ਸਾਰੇ ਹੀ ਸੌਫਟ ਨੇ, ਬਹੁਤ ਹੀ ਸੌਫਟ ਆ। ਇੰਨੇ ਦਾ ਤਾਂ ਭੈਣੇ ਤੁਸੀਂ ਮੇਰੀ ਵੀਡੀਓ 'ਚ ਦੇਖਿਆ ਹੋਊਗਾ, ਇੰਨੇ ਦਾ ਤਾਂ ਇਕੱਲਾ ਸਟੱਫ ਹੀ ਆਉਂਦਾ ਗਾ, ਜਿੰਨੇ ਦਾ ਅਸੀਂ ਸਮੇਤ ਵਰਕ ਦੇ ਰਹੇ ਹਾਂ। ਜਾਂ ਤਾਂ ਆਪਾਂ ਵਰਕ ਕਰਾਉਣੇ ਆ, ਪੰਜ ਸੌ ਦਾ ਤਾਂ ਵਰਕ ਪੈ ਜਾਂਦਾ, ਕਿਉਂਕਿ ਇਹ ਅਸੀਂ ਲੋਟ ਦੇ ਵਿੱਚ ਨਾ ਇਕੱਠੇ ਪੰਜ ਪੰਜ ਸੌ, ਛੇ ਸੌ ਪੀਸ ਇਕੱਠਾ ਕਰਵਾਇਆ ਹੁੰਦਾ ਹੈਗਾ, ਤਾਂ ਕਰਕੇ ਇਕੱਠਾ ਕਰਦਿਆਂ ਕਰਕੇ ਥੋੜ੍ਹਾ ਜਿਹਾ ਪ੍ਰਾਈਸ ਆਪਾਂ ਨੂੰ ਕੀ ਹੋ ਜਾਂਦਾ, ਘੱਟ ਪੈ ਜਾਂਦਾ ਜੀ। ਹੁਣ ਇਹਦੇ ਵਿੱਚ ਇੱਕ ਸੂਟ ਆ ਗਿਆ ਸੀ ਇਹ ਵਾਲਾ, ਕ੍ਰਸ਼ ਦੇ ਵਿੱਚ ਆ ਗਿਆ। ਲਓ ਜੀ, ਇਹ ਸੂਟ ਆ ਗਿਆ ਕ੍ਰਸ਼ ਦੇ ਵਿੱਚ, ਕਲਰ ਵੀ ਬਹੁਤ ਪਿਆਰਾ ਕਲਰ ਆ, ਮਸਟਰਡ ਕਲਰ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋ, ਕ੍ਰਸ਼ ਦੇ ਵਿੱਚ ਆ ਗਿਆ। ਇੱਕ ਆਪਣੇ ਕੋਲ ਹੋਰ ਆਇਆ ਹੈਗਾ ਇਹਦੇ ਵਿੱਚ, ਉਹ ਫੋਨ ਗਿਰਿਆ ਕਿ ਨਹੀਂ?
ਇਹ ਇਹਦੇ ਨੀਚੇ ਆਹੀ ਆ ਹਨਾ। ਲਓ ਜੀ, ਇਹ ਆ ਗਿਆ ਕਰੇਵ ਦਾ, ਕਰੇਵ ਦਾ ਸੂਟ ਆ, ਬਟ ਨੈਚੁਰਲ ਕਰੇਵ ਨਹੀਂ ਹੈਗੀ। ਇਹਨੂੰ ਕਈ ਭੈਣਾਂ ਐਪਲ ਕਰੇਵ ਵੀ ਬੋਲਦੇ ਨੇ, ਕਈ ਭੈਣਾਂ ਡੀ ਕਰੇਵ ਵੀ ਬੋਲਦੇ ਨੇ, ਹਰ ਇੱਕ ਕੋਈ ਆਪਾਂ ਆਪੋ ਆਪਣੀ ਬੋਲੀ ਦੇ ਵਿੱਚ ਬੋਲਦਾ। ਕਰੇਵ ਦਾ ਸੂਟ ਆ। ਇੱਕ ਵਾਰ ਮੈਂ ਤੁਹਾਨੂੰ ਜ਼ਰੂਰ ਇਹ ਜ਼ਰੂਰ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਕਈ ਭੈਣਾਂ ਦਾ ਡਾਊਟ ਰਹਿੰਦਾ, ਆਪਾਂ ਡਾਊਟ ਵੀ ਕਲੀਅਰ ਕਰਾਂਗੇ। ਕਿਸੇ ਭੈਣ ਦਾ ਕੋਈ ਡਾਊਟ ਨਹੀਂ ਰੱਖਣਾ ਹੈਗਾ। ਸਭ ਭੈਣਾਂ ਦੇ, ਸਾਰੀਆਂ ਭੈਣਾਂ ਦੇ ਸਾਰੇ ਡਾਊਟ ਆ ਜੋ ਆਪਾਂ ਵੀਡੀਓ ਦੇ ਵਿੱਚ ਹੀ ਕਲੀਅਰ ਕਰਾਂਗੇ ਜੀ। ਲਓ ਰਵੀ, ਇੱਧਰ ਆ ਕੇ ਨੇੜੇ ਆ ਕੇ ਦਿਖਾ ਦਿਓ। ਲਓ ਭੈਣੋ, ਕਰੇਵ ਦਾ ਫੈਬਰਿਕ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ, ਕਰੇਵ ਦਾ ਫੈਬਰਿਕ ਰਹੂਗਾ ਜੀ। ਇੱਕ ਵਾਰ ਤੁਹਾਨੂੰ ਕਲੋਜ਼ ਤੋਂ ਵੀ ਚੈੱਕ ਕਰਵਾਤਾ। ਇਹ ਆ ਗਏ ਜਿਹੜੇ ਸਾਰੇ ਆ ਗਏ ਚਾਰ ਸੌ ਨੜਿੰਨਵੇਂ ਵਾਲੇ ਸੂਟ। ਇਹਨਾਂ ਸਾਰਿਆਂ ਦੇ ਨਾਲ ਜਿਹੜੀ ਆ ਤੁਹਾਨੂੰ ਦੱਸਿਆ ਜਿਵੇਂ ਫੈਂਡੀ ਦੇ ਸੂਟਾਂ ਦੀ ਆਫਰ ਲਗਾਈ ਹੋਈ ਆ, ਤੇ ਜਿਹੜੇ ਇਹ ਸੂਟ ਆ ਗਏ ਇਹਨਾਂ ਨਾਲ ਫੈਂਡੀ ਦੇ ਸੂਟਾਂ ਦੀ ਆਫਰ ਨਹੀਂ ਰਹੂਗੀ। ਇਹ ਡਿਜ਼ਾਈਨ ਆਪਾਂ ਨੇ ਨਿਊ ਹਲੇ ਆਪਣੇ ਕੋਲੇ ਰੈਡੀ ਹੋ ਕੇ ਆਇਆ। ਇਹਨਾਂ ਆ ਹਾਂ ਇਹ ਵਾਲਾ, ਅੱਛਾ ਲਓ ਪਹਿਲਾਂ ਇਹੀ ਦਿਖਾ ਦਿੰਦੇ ਇੱਕ ਵਾਰ ਮੈਂ ਓਪਨ ਕਰਕੇ, ਫਿਰ ਬਾਅਦ ਚ। ਲਓ ਜੀ, ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋਗੇ, ਪੈਨਲ ਬਣੇ ਹੋਏ ਨੇ, ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ ਹੈ। ਇਹ ਸਿਮਰ ਔਰਗੈਂਜਾ ਦੇ ਉੱਪਰ ਰੈਡੀ ਕੀਤਾ ਹੈ, ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ। ਇੱਕ ਵਾਰ ਬਿਲਕੁਲ ਕੰਮ ਨੂੰ ਨਜ਼ਦੀਕ ਤੋਂ ਦਿਖਾ ਦਿਓ, ਬਹੁਤ ਹੀ ਸੋਹਣਾ ਕੰਮ ਹੋਇਆ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਐਂਡ ਇਹਦੇ ਆਲਸੋ ਸਲੀਵਸ ਦੇ ਉੱਪਰ ਵੀ ਵਰਕ ਹੋਇਆ ਹੋਇਆ, ਸਲੀਵਸ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ ਭੈਣੋ, ਤਿੱਲੇ ਦੇ ਨਾਲ ਤੇ ਥ੍ਰੈਡ ਨੂੰ ਯੂਜ਼ ਕਰਕੇ ਜਿਹੜਾ ਵਰਕ ਕੀਤਾ ਹੋਇਆ। ਇਹਦੇ ਨਾਲ ਵੀ ਆਪਾਂ ਕੋਈ ਮਰਜ਼ੀ ਦੁਪੱਟਾ ਲਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਿਹੜੇ ਆਹ ਕਲਰ ਦਾ ਵੀ ਲਗਾ ਸਕਦੇ ਆ, ਆਹ ਕਲਰ ਦਾ ਵੀ ਲਗਾ ਸਕਦੇ ਹੋ। ਅਗਰ ਤੁਸੀਂ ਨਾਲ ਦਾ ਲਗਵਾਉਣਾ ਚਾਹੁੰਦੇ ਹੋ ਦੁਪੱਟਾ, ਤੁਸੀਂ ਨਾਲ ਦਾ ਲਗਵਾ ਸਕਦੇ ਹੋ। ਚਲੋ ਇਹਦੇ ਨਾਲ ਵੀ ਆਪਾਂ ਆਫਰ ਹੀ ਲਗਾਤੀ ਜੀ। ਅਗਰ ਤੁਸੀਂ ਇਹ ਆਪਣੇ ਕੋਲੇ ਤਿੰਨ ਸੂਟ ਨੇ, ਅਗਰ ਕੋਈ ਮੇਰੀ ਭੈਣ ਤਿੰਨ ਸੂਟ ਹੀ ਲਊਗੀ, ਇਹ ਵਾਲੇ ਤਿੰਨ ਸੂਟ ਨੇਗੇ, ਤਿੰਨੋਂ ਓਪਨ ਕਰਕੇ ਦਿਖਾ ਦਾਂਗੇ। ਅਗਰ ਤੁਸੀਂ ਇਹ ਵਾਲੇ ਤਿੰਨੇ ਸੂਟ ਬਾਏ ਕਰੋਗੇ ਤਾਂ ਇਹਦੇ ਨਾਲ ਵੀ ਆਪਾਂ ਇੱਕ ਤੁਹਾਨੂੰ ਫੈਂਡੀ ਦਾ ਸੂਟ ਬਿਲਕੁਲ ਫ੍ਰੀ ਦੇ ਦਾਂਗੇ ਜੀ, ਅਗਰ ਤੁਸੀਂ ਤਿੰਨੇ ਹੀ ਬਾਏ ਕਰਦੇ ਹੋਗੇ ਸੂਟ। ਇਹ ਲਓ, ਇੱਕੇ ਦੇ ਵਿੱਚ ਇਹ ਕਲਰ ਆ ਗਿਆ। ਕਲਰ ਸਾਰੇ ਇੱਕ ਤੋਂ ਇੱਕ ਜ਼ਬਰਦਸਤ ਕਲਰ ਹੈਗਾ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਜਿਹੜੇ ਬਣ ਕੇ ਰੈਡੀ ਹੋਏ ਹੋਏ ਨੇ। ਇੱਕ ਵਾਰ ਮੈਂ ਇੱਧਰ ਹੀ ਦਿਖਾ ਦਿੰਦੀ ਹਾਂ, ਤੈਅ ਮਾਰਦੀ ਸੀ। ਲਓ, ਸੈਕਿੰਡ ਕਲਰ ਆ ਗਿਆ ਜੀ this one. ਇਹ ਸੈਕਿੰਡ ਕਲਰ ਆ ਗਿਆ ਆਪਣੇ ਕੋਲੇ ਇਹ ਵਾਲਾ ਕਲਰ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਥਰਡ ਕਲਰ ਆ ਗਿਆ ਜੀ, ਕ੍ਰਸ਼ ਦੇ ਵਿੱਚ ਰੈਡੀ ਕੀਤਾ ਹੋਇਆ। ਲਓ ਲਓ ਭੈਣੇ, ਜਿਵੇਂ ਮੂਹਰੇ ਵਿਆਹ ਵੂ ਆ ਰਿਹਾ, ਭੈਣ ਨੇ ਜਾਣਾ ਹੀ ਹੁੰਦਾ, ਵਿਆਹ ਤੇ ਪਾਉਣ ਵਾਲਾ ਸੂਟ ਤਾਂ ਚਲੋ ਮਹਿੰਗਾ ਬਣਾਉਂਦੇ ਨੇ ਹਨਾ, ਵਿਆਹ ਤੋਂ ਕਈ ਦਿਨ ਪਹਿਲਾਂ ਵੀ ਆਪਾਂ ਨੂੰ ਸੂਟ ਚਾਹੀਦੇ ਹੁੰਦੇ ਨੇ ਪਾਉਣ ਲਈ, ਤਾਂ ਆਪਾਂ ਐਵੇਂ ਦੇ ਸੂਟ ਆ ਜਿਹੜੇ ਬਣਾ ਕੇ ਪਾ ਸਕਦੇ ਆਂਗੇ। ਇਹ ਵੀ ਸੂਟ ਆਪਣੇ ਸਾਰੇ ਜਿਹੜੇ ਆਫਰ ਦੇ ਉੱਪਰ ਲਗਾਏ ਹੋਏ ਨੇਗੇ। ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਵੀ ਡਿਜ਼ਾਈਨਿੰਗ ਆ, ਸਾਰਿਆਂ ਦੇ ਜਿਹੜੇ ਦੁਪੱਟੇ ਵਗੈਰਾ ਤੇ ਸਾਰਿਆਂ ਤੇ ਕੰਮ ਰਹੂਗਾ। ਇਹ ਆ ਗਿਆ ਜੀ ਇੱਕ ਇਹ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਹੋਰ ਡਿਜ਼ਾਈਨ ਵੀ ਜ਼ਰੂਰ ਦਿਖਾਵਾਂਗੇ। ਸੋ ਕੀ ਕਰਨਾ ਤੁਸੀਂ ਆਪਣੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਬਹੁਤ ਹੀ ਹੈਵੀ ਹੈਵੀ ਸੂਟ ਆ ਜਿਹੜਾ ਆਪਣੇ ਕੋਲੇ ਬਣ ਕੇ ਰੈਡੀ। ਬਾਅਦ ਚ ਤੈਅ ਮਾਰਦੇ ਆ ਇਹਦੀਆਂ।
ਇੱਕ ਸਾਡੇ ਕੋਲੇ ਹੋਰ ਬਹੁਤ ਹੀ ਸੋਹਣਾ ਵਰਕ ਆਇਆ ਹੈਗਾ, ਓਕੇ ਦਿਖਾਉਣੀ ਆ ਉਹ ਵੀ ਉਹ ਵੀ ਬਹੁਤ ਹੀ ਸੋਹਣਾ ਜਿਹੜਾ ਸਾਫ ਸੁਥਰਾ ਜਿਹਾ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਆਹੀ ਖੋਲ ਲੈਣਾ ਪਹਿਲਾਂ ਸੂਟ ਇਹਦੇ ਨਾਲ ਦਾ। ਹਾਂ, ਆਹ ਵਾਲਾ ਇਹਦੇ ਆ ਵੀ ਇਹਦੇ ਨਾਲ ਦੀ ਹੈ ਹਨਾ। ਇਹਦੇ ਵਿੱਚ ਵੀ ਸਾਡੇ ਕੋਲ ਪੰਜ ਸੂਟ ਆਏ ਨੇ। ਇਹਦੇ ਨਾਲ ਆਪਣੀ ਆਫਰ ਨਹੀਂ ਰਹੂਗੀ, ਇਹ ਓਨਲੀ ਸੂਟ ਹੀ ਤੁਹਾਨੂੰ ਪੰਜ ਸੌ ਦਾ ਮਿਲੂਗਾ। ਸਟੱਫ ਤੁਸੀਂ ਦੇਖ ਕੇ, ਸਟੱਫ ਇੱਕ ਵਾਰ ਜ਼ਰੂਰ ਦਿਖਾਓ। ਉਹ ਥ੍ਰੈਡ ਰਹਿੰਦਾ ਬਟਨ ਵਾਲਾ ਕਿੱਥੇ ਚ ਲੱਗਿਆ ਹੋਇਆ ਸੀ? ਉਤਰ ਗਿਆ, ਉਤਰ ਗਿਆ। ਅਰੇ ਵੀ ਇੱਕ ਵਾਰ ਵਰਕ ਜ਼ਰੂਰ ਕਲੋਜ਼ ਤੋਂ ਦਿਖਾ ਦਿਓ। ਲੋ ਭੈਣੋ, ਲੁੱਕ ਲਾਈਕ ਬਿਲਕੁਲ ਪਫ ਦਾ ਵਰਕ ਕੀਤਾ ਹੁੰਦਾ, ਸਪੈਸ਼ਲ ਜਰੀ ਲੱਗੀ ਹੋਈ ਆ ਵਰਕ ਦੀ। ਤੁਸੀਂ ਦੇਖ ਸਕਦੇ ਹੋ ਕਿੰਨਾ ਗੁੰਦਮਾ ਗੁੰਦਮਾ ਕੰਮ ਹੋਇਆ ਹੋਇਆ। ਇਹ ਕੰਮ ਹੀ ਅਸੀਂ ਓਨਲੀ ਜੇ ਕੋਈ ਸਿੰਗਲ ਸੂਟ ਰੈਡੀ ਕਰਵਾਊਗਾ ਬਾਅਦ ਦੇ ਵਿੱਚ ਆਪਣਾ ਸਟੱਫ ਭੇਜ ਕੇ ਤਾਂ ਪੰਜ ਸੌ ਦੇ ਵਿੱਚ ਹੋਊਗਾ, ਨਹੀਂ ਅਸੀਂ ਇਹ ਵਾਲਾ ਸੂਟ ਹੀ ਪੰਜ ਸੌ ਦਾ ਦੇ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਫੈਬਰਿਕ ਵੀ ਬਹੁਤ ਸੋਹਣਾ ਫੈਬਰਿਕ ਆ। ਲਓ ਇੱਕ ਵਾਰ ਫੈਬਰਿਕ ਜ਼ਰੂਰ ਚੈੱਕ ਕਰਵਾਓ, ਬਹੁਤ ਹੀ ਸੋਹਣਾ ਕੰਮ ਹੋਇਆ, ਸਾਫ ਸੁਥਰਾ ਜਿਹਾ ਕੰਮ ਹੋਇਆ। ਕੰਮ ਤੁਸੀਂ ਦੇਖ ਹੀ ਸਕਦੇ ਹੋ ਸਾਡਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਹੋਇਆ ਹੋਇਆ ਹੈਗਾ। ਲਓ ਤੁਸੀਂ ਦੇਖ ਸਕਦੇ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ। ਇਹਦੀਆਂ ਵੀ ਬਾਹਾਂ ਤੇ ਬਾਹਾਂ ਤੇ ਸਾਰਿਆਂ ਦੇ ਕੰਮ ਕੀਤਾ ਹੋਇਆ ਜੀ ਆਪਣਾ। ਇਹਦੀਆਂ ਵੀ ਸਲੀਵਸ ਜ਼ਰੂਰ ਦਿਖਾਉਣੇ। ਲਓ ਸਲੀਵਸ ਦਾ ਕੰਮ ਦੇਖੋ ਤੁਸੀਂ ਕਿੰਨਾ ਸੋਹਣਾ ਕੰਮ ਕੀਤਾ। ਕਲਰ ਇਹਦੇ ਵਿੱਚ ਆਉਣਗੇ ਜੀ, ਸਾਰੇ ਕਲਰ ਆਪਾਂ ਓਪਨ ਨਹੀਂ ਕਰਾਂਗੇ ਕਿਉਂਕਿ ਵੀਡੀਓ ਕੀ ਬਣ ਜੂ, ਜ਼ਿਆਦਾ ਲੌਂਗ ਬਣ ਜੂਗੀ, ਇਸ ਲਈ ਆਪਾਂ ਤੁਹਾਨੂੰ ਐਦਾਂ ਹੀ ਦਿਖਾ ਦਿੰਦੇ ਹਾਂ। ਫੈਬਰਿਕ ਸਾਰਿਆਂ ਦਾ ਅਲੱਗ-ਅਲੱਗ ਰਹੂਗਾ। ਜਿੱਦਾਂ ਕਿ ਫਸਟ ਸੂਟ ਆਪਣਾ ਆ ਗਿਆ ਇਹ ਵਾਲਾ ਸੂਟ, ਸੈਕਿੰਡ ਸੂਟ ਕਲਰ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਬਹੁਤ ਪਿਆਰੇ ਨੇ। ਸੈਕਿੰਡ ਸੂਟ ਆਪਣਾ ਆ ਗਿਆ ਇਹ ਵਾਲਾ ਸੂਟ, ਐਂਡ ਥਰਡ ਵਨ ਆਪਣਾ ਸੂਟ ਆ ਗਿਆ ਜੀ ਇਹ ਵਾਲਾ ਸੂਟ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਨੇ। ਫੋਰਥ ਵਨ ਆ ਗਿਆ ਇਹ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋ। ਸਟੱਫ ਇੱਕ ਵਾਰ ਜ਼ਰੂਰ ਤੁਹਾਨੂੰ ਅਸੀਂ ਦੁਬਾਰਾ ਵੀ ਚੈੱਕ ਕਰਵਾਵਾਂਗੇ। ਤੁਸੀਂ ਦੇਖ ਬਹੁਤ ਹੀ ਸਾਫ਼ ਇਹ ਕਲਰ ਬਹੁਤ ਪਿਆਰਾ ਕਲਰ ਆ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਹੋਰ ਆ ਰਿਹਾ, ਹਾਂ ਹੁਣ ਐਕਚੁਅਲ ਕਲਰ ਆ ਰਿਹਾ, ਹੁਣ ਵੀ ਥੋੜ੍ਹਾ ਡਾਰਕ ਹੋਣਾ ਸੀ। ਕਲਰ ਬਹੁਤ ਪਿਆਰੇ ਨੇ, ਸਰਦਾਰੀ ਪੀਸ ਨੇ ਸਾਰੇ ਰੈਡੀ ਹੋਏ ਹੋਏ। ਇੱਕ ਇਹਦੇ ਵਿੱਚ ਸਿਮਰ ਸਟੱਫ ਦੇ ਉੱਪਰ ਕੀਤਾ ਹੋਇਆ ਆ। ਇਹਦੀ ਸ਼ਰਟ ਆ ਗਈ ਜੀ, ਔਰਗੈਂਜਾ ਦੀ ਸ਼ਰਟ ਲੱਗੀ ਹੋਈ ਹੈ, ਗਲਾਸ ਔਰਗੈਂਜਾ ਦੀ ਸ਼ਿਮਰ ਦੀ ਬਾਟਮ ਲੱਗੀ ਹੋਈ ਆ। ਇਹ ਵੀ ਵਰਕ ਬਹੁਤ ਸੋਹਣਾ ਹੋਇਆ, ਸੇਮ ਐਸ ਟੀਜ਼ ਵਰਕ ਹੋਇਆ ਹੋਇਆ ਹੈਗਾ। ਪ੍ਰਾਈਸ ਜਿਹੜਾ ਇਹਨਾਂ ਦਾ ਵੀ ਪੰਜ ਸੌ ਹੀ ਰਹੂਗਾ ਜੀ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਓਨਲੀ ਪੰਜ ਸੌ ਦੇ ਵਿੱਚ ਅਸੀਂ ਤੁਹਾਨੂੰ ਇਹ ਵਾਲਾ ਸੂਟ ਆ ਜਿਹੜਾ ਦੇ ਦਾਂਗੇ ਜੀ। ਇਹਦੇ ਵਿੱਚ ਕਲਰ ਇੱਕ ਵਾਰ ਦੁਬਾਰਾ ਵੀ ਰਿਪੀਟ ਦੇ ਉੱਪਰ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਵਿੱਚ ਆ ਜਾਣਗੇ ਪੰਜ ਕਲਰ। ਫਸਟ ਵਨ ਆ ਜਾਊਗਾ ਜਿਹੜਾ ਯੈਲੋ, ਸੈਕਿੰਡ ਵਨ ਆ ਜਾਊਗਾ ਇਹ ਵਾਲਾ ਕਲਰ ਆ ਕਾਫੀ ਜਿਹੇ ਤੋਂ ਥੋੜਾ ਡਾਰਕ ਜਿਹਾ ਹੈਗਾ, ਬਹੁਤ ਹੀ ਪਿਆਰਾ ਕਲਰ ਆ। ਇਹ ਆ ਗਿਆ ਇੱਕ ਕਲਰ, ਇੱਕ ਕਲਰ ਇਹਦੇ ਵਿੱਚ ਇਹ ਆ ਗਿਆ। ਵਰਕ ਵੀਰੇ ਤੁਸੀਂ ਇੱਕ ਵਾਰ ਫਿਰ ਵੀ ਦਿਖਾ ਦੇਣਾ ਤੁਹਾਨੂੰ, ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਕੀਤਾ ਤੁਸੀਂ ਦੇਖ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਆ ਗਿਆ ਇਹ ਵਾਲਾ। ਇਹ ਆਪਣੇ ਆ ਗਏ ਜੀ ਪੰਜ ਸੂਟ। ਇਸ ਤੋਂ ਅਗਲਾ ਜਿਹੜਾ ਡਿਜ਼ਾਈਨ ਆ ਬਹੁਤ ਹੀ ਪਿਆਰਾ ਡਿਜ਼ਾਈਨ ਆ, ਡਿਜ਼ਾਈਨ ਸਾਰੇ ਹੀ ਬਹੁਤ ਸੋਹਣੇ ਹੈਗੇ।
ਇਹ ਡਿਜ਼ਾਈਨ ਨਹੀਂ ਛੱਡਣ ਵਾਲਾ ਹੈਗਾ ਜੀ। ਇਹ ਡਿਜ਼ਾਈਨ ਦੀ ਆਪਾਂ ਤੁਹਾਨੂੰ ਡਿਟੇਲਿੰਗ ਦੇ ਵਿੱਚ ਪ੍ਰੋਪਰ ਜਾਵਾਂਗੇ। ਇਹ ਵੀ ਸੂਟ ਸੀਗਾ ਤੇ ਉਹ ਦੂਜਾ ਲੈ ਕੇ ਆਉਂਦੇ। ਇਹ ਵਾਹਿਗੁਰੂ ਖੁੱਲ ਗਿਆ, ਹੁਣ ਪਾ ਕੇ ਮਾਰਾਂਗੇ। ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੋਂ ਹੀ ਦਿਖਾ ਦਾਂਗੇ। ਇੱਕ ਆ ਗਿਆ, ਇੱਕ ਆ ਜਿਹੜੀ ਆਪਾਂ ਪਹਿਲਾਂ ਨਹੀਂ ਪਾਈ ਸੀ ਵੀਡੀਓ, ਉਸੇ ਫੈਬਰਿਕ ਦੇ ਉੱਪਰ ਆਪਾਂ ਨੇ ਸੇਮ ਡਿਜ਼ਾਈਨ ਹੈ ਜਿਹੜਾ, ਡਿਜ਼ਾਈਨ ਚੇਂਜ ਕਰਤਾ, ਫੈਬਰਿਕ ਉਹੀ ਯੂਜ਼ ਕੀਤੀ ਆ। ਲਓ ਜੀ, ਬਹੁਤ ਹੀ ਸੋਹਣਾ ਨੈਕ ਤੇ ਘੇਰੇ ਤੇ ਨੈਕ ਦਾ ਕੰਮ ਇੱਕ ਵਾਰ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਕੰਮ ਹੋਇਆ ਹੋਇਆ ਨੈਕ ਦੇ ਉੱਪਰ। ਆਹ ਦੇਖੋ ਫੁੱਲ ਕਿੰਨੇ ਸੋਹਣੇ ਗੁੰਦਮੇ ਗੁੰਦਮੇ ਜਿਹੜੇ ਫੁੱਲ ਬਣੇ ਹੋਏ ਨੇ। ਇੱਕ ਵਾਰ ਘੇਰਾ ਵੀ ਥੋੜਾ ਜਿਹਾ ਕਲੋਜ਼ ਤੋਂ ਦਿਖਾ ਦਿਓ ਇਹਦਾ ਜੀ। ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਸੇਮ ਐਸ it work ਹੈ ਜਿਹੜਾ ਆਪਾਂ ਨੇ ਸਲੀਵਸ ਦੇ ਉੱਪਰ ਵੀ ਕੀਤਾ। ਸਲੀਵਸ ਦਾ ਵਰਕ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ, ਕਿੰਨਾ ਸੋਹਣਾ ਸਲੀਵਸ ਦੇ ਉੱਪਰ ਕੰਮ ਹੋਇਆ ਹੈ। ਪ੍ਰਾਈਸ ਇਹਦਾ ਵੀ ਆਪਾਂ ਪੰਜ ਸੌ ਹੀ ਰੱਖਾਂਗੇ, ਪ੍ਰਾਈਸ ਇਹਦਾ ਵੀ ਆਪਾਂ ਪੰਜ ਸੌ ਰੱਖਾਂਗੇ, ਬਟ ਇਹਦੇ ਨਾਲ fandy ਦਾ ਸੂਟ ਨਹੀਂ ਆਊਗਾ ਜੀ। ਇਹ ਆਪਣੇ ਕੋਲੇ ਹੈਗੇ ਨੇ ਇੱਕ, ਦੋ, ਤਿੰਨ। ਅਗਰ ਕੋਈ ਤਿੰਨ ਸੂਟ ਲੈਂਦਾਗਾ ਤਾਂ ਤਿੰਨ ਸੂਟਾਂ ਦੇ ਨਾਲ ਅਸੀਂ ਇੱਕ ਦੁਪੱਟਾ ਫ੍ਰੀ ਜ਼ਰੂਰ ਦੇਵਾਂਗੇ ਇਹਦੇ। ਅਗਰ ਕੋਈ ਤਿੰਨੋਂ ਸੂਟ ਮੇਰੀ ਭੈਣ ਆਰਡਰ ਕਰਦੀ ਆ ਤਾਂ ਤਿੰਨਾਂ ਸੂਟਾਂ ਦੇ ਨਾਲ ਅਸੀਂ ਦੁਪੱਟਾ ਜ਼ਰੂਰ ਦੇਵਾਂਗੇ। ਬਹੁਤ ਹੀ ਸੋਹਣੀ ਤੁਸੀਂ ਦੇਖ ਸਕਦੇ ਹੋ ਕੰਮ, ਬਾਕੀ ਫੈਬਰਿਕ ਵੀ ਬਹੁਤ ਸੋਹਣਾ ਫੈਬਰਿਕ ਆ। ਲਓ, ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗੂ। ਇਹਨੂੰ ਪਾਰਟੀ ਵੀਅਰ ਸੂਟ ਆ ਜਿਹੜਾ ਤੁਸੀਂ ਬਣਾ ਸਕਦੇ ਹੋ। ਸਟਿਚਿੰਗ ਟਾਈਮ ਹੈ, ਇਹਦੇ ਨੀਚੇ ਜਿਹੜੀ ਆਪਣੀ ਫਿਨਿਸ਼ਿੰਗ ਪੱਟੀ ਵਗੈਰਾ ਲਗਾ ਕੇ, ਇਹਦੀ ਸਟਿਚਿੰਗ ਕਰਵਾ ਕੇ, ਬਹੁਤ ਸੋਹਣੇ ਨੈਕ ਦੀ ਡਿਜ਼ਾਈਨਿੰਗ ਵਗੈਰਾ ਬਣਾ ਕੇ ਇਹਨੂੰ ਤੁਸੀਂ ਬਹੁਤ ਹੀ ਸੋਹਣਾ ਸੂਟ ਆ ਜਿਹੜਾ ਬਣਾ ਸਕਦੇ ਹੋ। ਇਹਦੇ ਵਿੱਚ ਕਲਰ ਆਪਣੇ ਕੋਲੇ ਤਿੰਨ ਨੇ, ਤਿੰਨੋਂ ਕਲਰ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਵਾਰ ਦਿਖਾ ਦਿਓ। ਇੱਕ ਕਲਰ ਇਹ ਆ ਗਿਆ ਜੀ। ਸੈਕਿੰਡ ਕਲਰ, ਵਾਓ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ, ਤੁਸੀਂ ਦੇਖ ਸਕਦੇ ਹੋ ਫਰੋਜੀਆ ਤੇ ਪਿੰਕ ਦਾ ਕਲਰ ਕੰਬੀਨੇਸ਼ਨ ਹੋਇਆ। ਵਰਕ ਇੱਕ ਵਾਰ ਮੈਂ ਤੁਹਾਨੂੰ ਵਰਕ ਨਾ ਜਮਾ ਪ੍ਰੋਪਰ ਕਲੋਜ਼ ਦਿਖਾਉਣੀ ਆ, ਜਿਵੇਂ ਹੈਂਡ ਦਾ ਕੰਮ ਨਹੀਂ ਹੋਇਆ ਹੁੰਦਾ, ਇਹ ਵਾਲੇ ਫੁੱਲ ਆ ਨਾ ਜਿਹੜੇ ਐਦਾਂ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜਿਵੇਂ ਹੈਂਡ ਦੇ ਫੁੱਲ ਉੱਪਰ ਨੂੰ ਹੁੰਦੇ ਨੇ, ਉੱਭਰਵੇਂ ਜਿਹੇ ਥੱਲੇ ਉਹ ਪਾ ਕੇ, ਬਿਲਕੁਲ ਸੇਮ ਐਸ it ਐਦਾਂ ਕੰਮ ਜਿਹੜਾ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜਾ ਇਹ ਵਾਲਾ ਕੰਮ ਹੋਇਆ ਹੋਇਆ। ਇਹਦੇ ਵਿੱਚ ਜਿਹੜਾ ਤੀਜਾ ਕਲਰ ਆ, ਥਰਡ ਕਲਰ ਆ ਜਿਹੜਾ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਵੀ ਬਹੁਤ ਪਿਆਰਾ ਕਲਰ ਹੈਗਾ, ਫੈਬਰਿਕ ਵੀ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ ਕਲਰ ਕੰਬੀਨੇਸ਼ਨ। ਮੇਨਲੀ ਇਹਦੇ ਆ ਫੁੱਲ ਬੜੇ ਸੋਹਣੇ ਬਣੇ ਹੋਏ ਹੈਗੇ ਤੇ ਸਾਰਾ ਬਾਕੀ ਭੈਣੋ ਤਿੱਲੇ ਦਾ ਕੰਮ ਹੋਇਆ ਹੋਇਆ ਹੈਗਾ ਇਸ ਪ੍ਰਾਈਸ ਦੇ। ਹਾਂਜੀ ਭੈਣੋ, ਇਸ ਪ੍ਰਾਈਸ ਦੇ ਵਿੱਚ ਨਾ ਤੁਸੀਂ ਦੇਖ ਸਕਦੇ ਹੋ, ਇਸ ਪ੍ਰਾਈਸ ਦੇ ਵਿੱਚ ਤਾਂ ਆਪਾਂ ਇਕੱਲਾ ਵਰਕ ਹੀ ਕਰਾਉਣੇ ਆ, ਆਪਾਂ ਤੁਹਾਨੂੰ ਸਮੇਤ ਫੈਬਰਿਕ ਦੇਵਾਂਗੇ। ਸੋ ਹੁਣ ਕੀ ਕਰ ਲੈਣਾ, ਜਲਦੀ ਜਲਦੀ ਇਹਨੂੰ ਆਰਡਰ ਕਰ ਲੈਣਾ, Stock ਖਤਮ ਹੋਣ ਤੋਂ ਪਹਿਲਾਂ ਪਹਿਲਾਂ ਹੀ ਇਹਨੂੰ ਤੁਸੀਂ ਜਿਹੜਾ ਸਾਡੇ ਕੋਲੋਂ ਆਰਡਰ ਕਰ ਸਕਦੇ ਹੋਗੇ। ਹਾਂ, ਤੈਂ ਲਗਾ ਦੇ, ਕੋਈ ਗੱਲ ਨਹੀਂ ਤੂੰ ਹਜੇ। ਤਿੰਨੋਂ ਕਲਰ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਨੇਗੇ। ਇੱਕ ਇਹ ਵਾਲਾ ਆ ਗਿਆ, ਇੱਕ ਜਿੱਦਾਂ ਇਹ ਵਾਲਾ ਕਲਰ ਆ ਗਿਆ, ਬਾਕੀ ਵਰਕ ਤੁਸੀਂ ਦੇਖ ਸਕਦੇ। ਥਰਡ ਵਨ ਜਿਹੜਾ ਆ ਗਿਆ, ਇਹ ਵਾਲਾ ਆ ਗਿਆ।
ਇਹਨਾਂ 'ਚ ਤੁਸੀਂ ਸਾਡੇ ਕੋਲੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਤੇ ਇਹਦੇ ਵਿੱਚ ਕਲਰ ਆ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ। ਇਹਦੀ ਆਫਰ ਵੀ ਆਪਾਂ ਪੰਜ ਸੌ 'ਚ ਹੀ ਲੈ ਕੇ ਆ ਰਹੇ ਹਾਂ ਜੀ। ਸੋ ਕੀ ਕਰ ਲੈਣਾ ਹੁਣ, ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨ ਵਾਲਿਆਂ ਨੂੰ ਤਾਂ ਆਪਾਂ ਹੋਰ ਵੀ ਡਿਸਕਾਊਂਟ ਦੇਵਾਂਗੇ, ਜਿਹੜੇ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ ਜੀ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਵੀ ਕੀਤਾ ਹੋਵੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਇਹ ਵੀ ਕਿੰਨਾ ਸੋਹਣਾ ਕੰਮ ਹੋਇਆ। ਇਹਦੇ ਵਿੱਚ ਵੀ ਇੱਕ ਕਲਰ ਇਹ ਆ ਗਿਆ, ਇੱਕ ਕਲਰ ਇਹ ਆ ਗਿਆ, ਇੱਕ ਕਲਰ ਇਹ, ਇੱਕ ਕਲਰ ਇਹ, ਇੱਕ ਕਲਰ ਇਹ। ਇਹ ਆਪਣਾ ਉਹ ਡਿਜ਼ਾਈਨ ਨੀਡਲ ਵਰਕ ਵਾਲਾ ਜਿਹੜਾ ਡਿਜ਼ਾਈਨ ਆਪਣਾ ਰਿਪੀਟ ਤੇ ਭੈਣਾਂ ਬਹੁਤ ਮੰਗ ਰਹੀਆਂ ਸੀ। ਇਹ ਆ ਗਿਆ, ਇਹ ਆ ਗਿਆ, ਇਹ ਆ ਗਿਆ, ਇਹ ਆ ਗਿਆ, ਇਹ ਆ ਗਿਆ। ਇਹਦੇ ਵਿੱਚ ਵੀ ਸਾਰੇ ਕਲਰ ਆ ਗਏ। ਬਾਕੀ ਇੱਕ ਡਿਜ਼ਾਈਨ ਤੁਹਾਨੂੰ ਨਵਾਂ ਦਿਖਾਉਣੇ ਆ। ਬਹੁਤ ਹੀ ਜ਼ਬਰਦਸਤ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਜ਼ਰੂਰ ਦੇਖਣਾ ਤੁਸੀਂ। ਲਓ, ਲੁੱਟ ਲਓ ਮੇਲਾ ਭੈਣੋ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਇਹ ਤੋਂ। ਲਓ ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਜੇ ਕੋਈ ਮੇਰੀ ਭੈਣ ਹੈ ਤੇ ਥੋੜਾ ਬਹੁਤਾ ਹੈਂਡ ਦਾ ਟੱਚ ਵੀ ਦਵਾਉਣਾ ਚਾਹੁੰਦੇ ਨੇ, ਹੈਂਡ ਦਾ ਟੱਚ ਦਵਾ ਕੇ ਇਹ ਸੂਟ ਪੂਰਾ ਘੈਂਟ ਪਾਰਟੀ ਵੀਅਰ ਸੂਟ ਬਣੂ। ਇਹਦਾ ਮਾਰਕੀਟ ਪ੍ਰਾਈਸ ਥੋੜਾ ਬਹੁਤਾ ਹੈਂਡ ਦਾ ਟੱਚ ਦਵਾ ਕੇ ਘੱਟੋ ਘੱਟ ਇਸ ਸੂਟ ਦਾ ਪੰਦਰਾਂ ਸੌ ਸੋਲਾਂ ਸੌ ਪ੍ਰਾਈਸ ਹੋਊਗਾ। ਫੈਬਰਿਕ ਤੁਸੀਂ ਦੇਖ ਹੀ ਸਕਦੇ ਹੋ, ਫੈਬਰਿਕ ਬੜਾ ਸੋਹਣਾ fabric, shimmer shimmer crush fabric ਆ ਜੀ। ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਫੈਬਰਿਕ ਆ। ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਸ਼ਾਈਨਿੰਗ ਜੀ ਵਾਲਾ ਜਿਹੜਾ ਕੱਪੜਾ, ਵਰਕ ਦਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋਗੇ। ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਜ਼ਰੂਰ ਦਿਖਾਵਾਂਗੇ ਤੁਹਾਨੂੰ। ਇਹਦੇ ਕਲਰ ਇੱਕ ਤੇ ਇਹੀ ਆ ਗਿਆ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਸਲੀਵਸ ਦੇ ਉੱਪਰ ਸਾਰਿਆਂ ਦੇ ਵਰਕ ਆਊਗਾ ਜੀ। ਸੈਕਿੰਡ ਕਲਰ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਫੈਬਰਿਕ ਬਹੁਤ ਸੋਹਣਾ ਫੈਬਰਿਕ ਲਗਾਇਆ ਹੋਇਆ ਹੈਗਾ। ਇਹਦੇ ਵਿੱਚ ਕਲਰ ਵੀ ਉੱਧਰ ਹੀ ਲਿਆ, ਦਿਖਾ ਦਿੰਦੇ ਹਾਂ। ਸਾਰੇ ਡਿਜ਼ਾਈਨ, ਵੀਡੀਓ ਬਾਹਲੀ ਲੰਬੀ ਚਲੀ ਜਾਊਗੀ। ਇੱਕ ਇਹਦੇ ਵਿੱਚ ਇਹ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ ਸਾਰੇ ਕਲਰ ਹੀ ਬਹੁਤ ਸੋਹਣੇ ਕਲਰ ਨੇਗੇ। ਇੱਕ ਕਲਰ ਤੇ ਇਹ ਆ ਗਿਆ ਪਿਸਤਾ ਜਿਹਾ ਕਲਰ, ਇਹ ਆ ਗਿਆ ਮਾਊਸ ਜਿਹਾ ਕਲਰ, ਇਹ ਆ ਗਿਆ ਗੋਲਡਨ ਜਿਹਾ ਕਲਰ। ਵਰਕ ਵੀ ਬਹੁਤ ਸੋਹਣਾ ਹੋਇਆ ਇਹਦੇ ਉੱਪਰ ਨਾ। ਤੁਸੀਂ ਮੈਂ ਜਿੱਦਾਂ ਕਹਿ ਰਹੀ ਸੀ, ਜੇ ਕੋਈ ਮੇਰੀ ਭੈਣ ਥੋੜਾ ਬਹੁਤਾ ਵਰਕ ਆਪਾਂ ਤੋਂ ਉਹਦਾ ਕਰਵਾਉਣਾ ਚਾਹੁੰਦੇ ਨੇ, ਹੈਂਡ ਦਾ ਟੱਚ, ਹੈਂਡ ਦਾ ਟੱਚ ਵੀ। ਆਹ ਥੋੜਾ ਜਿਹਾ ਡਿਜ਼ਾਈਨ ਹੈ ਜਿਹੜਾ ਡਿਫਰੈਂਟ ਆ ਗਿਆ ਜੀ। ਇਹ ਬਹੁਤ ਹੀ ਸੋਹਣਾ ਸੈਲਫ ਵਾਲੇ ਫੈਬਰਿਕ ਦੇ ਉੱਪਰ ਬਣਿਆ ਹੋਇਆ। ਪ੍ਰਾਈਸ ਇਹਦਾ ਵੀ ਪੰਜ ਸੌ ਹੀ ਰਹੂਗਾ ਜੀ। ਇੱਕ ਇਹਦੇ ਵਿੱਚ ਆ ਗਿਆ ਇਹ ਵਾਲਾ ਕਲਰ, ਬਹੁਤ ਹੀ ਪਿਆਰਾ ਕਲਰ ਆ। ਇੱਕ ਇਹਦੇ ਵਿੱਚ ਆ ਗਿਆ ਇਹ ਵਾਲਾ ਕਲਰ। ਸਾਰੇ ਕਲਰ ਬਹੁਤ ਹੀ ਸੋਹਣੇ ਕਲਰ ਨੇਗੇ। ਇਹ ਵੀ ਤੁਹਾਨੂੰ ਅਸੀਂ ਡਿਜ਼ਾਈਨ ਜਿਹੜਾ ਓਪਨ ਕਰਕੇ ਦਿਖਾਵਾਂਗੇ, ਕਿਉਂਕਿ ਫਿਰ ਮੇਰੇ ਕਈ ਭੈਣਾਂ ਕਹਿਣਗੀਆਂ ਤੁਸੀਂ ਵੀ ਇਹ ਵਾਲਾ ਓਪਨ ਕਰਕੇ ਨਹੀਂ ਦਿਖਾਇਆ। ਅਸੀਂ ਤੁਹਾਨੂੰ ਜ਼ਰੂਰ ਸਾਰੇ ਹੀ ਕਲਰ ਆ ਜਿਹੜੇ ਓਪਨ ਕਰਕੇ ਨਾਲ ਹੁੰਦੇ ਹੀ ਦਿਖਾਵਾਂਗੇ ਜੀ। ਇਹ ਵੀ ਕਲਰ ਅਸੀਂ ਤੁਹਾਨੂੰ ਜ਼ਰੂਰ ਓਪਨ ਕਰਾਂਗੇ। ਮੈਂ ਇੱਕ ਸੈਕਿੰਡ ਦੇ ਵਿੱਚ ਹੀ ਓਪਨ ਕਰ ਰਹੀ ਹਾਂ, ਪਕੜਿਓ, ਇਹ ਵੀ ਓਪਨ ਕਰਕੇ ਦਿਖਾਈਏ। ਪਹਿਲਾਂ ਤਾਂ ਭੈਣੋ ਫੈਬਰਿਕ ਚੈੱਕ ਕਰੋ, ਫੈਬਰਿਕ ਹੀ ਬੜਾ ਸੋਹਣਾ ਗਾ। ਪਹਿਲਾਂ ਤਾਂ ਤੁਸੀਂ ਫੈਬਰਿਕ ਚੈੱਕ ਕਰੋ, ਫੈਬਰਿਕ ਹੀ ਬੜਾ ਸੋਹਣਾ ਗਾ। ਪਰਸਨਲੀ ਫੈਬਰਿਕ ਬਹੁਤ ਹੀ ਸੋਹਣਾ ਫੈਬਰਿਕ ਆ। ਇਹ ਫੈਬਰਿਕਾਂ ਦੇ ਉੱਪਰ ਹੈਂਡ ਵਰਕ ਵਗੈਰਾ ਹੁੰਦਾ। ਬਾਕੀ ਤੁਸੀਂ ਘੇਰਾ ਵਗੈਰਾ, ਸੌਰੀ, ਵਰਕ ਤੁਸੀਂ ਦੇਖ ਹੀ ਸਕਦੇ ਹੋ। ਲਓ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈਗਾ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈਗਾ। ਵਰਕ ਇੱਕ ਵਾਰ ਤੁਹਾਨੂੰ ਸਾਰਾ ਦਿਖਾਉਣੇ ਆ। ਬੜਾ ਰਵੀ ਬੋਲੀ, ਵਰਕ ਤੁਹਾਨੂੰ ਸਾਰਾ ਦਿਖਾਉਣੇ ਮੈਂ।
ਵਰਕ ਤੁਸੀਂ ਦੇਖ ਹੀ ਸਕਦੇ ਹੋ ਭੈਣੋ, ਹਨਾ। ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਸੀ, ਕਈ ਭੈਣਾਂ ਦੀ ਡਿਮਾਂਡ ਹੁੰਦੀ ਹੈ, ਜਿਵੇਂ ਅਸੀਂ ਆਹ ਡੱਬੀਆਂ ਰੱਖੀਆਂ ਹੋਈਆਂ ਨੇ, ਇਹਦੇ ਵਿੱਚ ਨਾ ਕਈ ਭੈਣਾਂ ਮੋਤੀਆਂ ਸਿੱਪੀਆਂ ਵਗੈਰਾ ਜੋ ਵੀ ਆਪਣੀ ਹਨਾ ਹੈਂਡ ਵਰਕ ਦੀ ਕਲਾਕਾਰੀ ਕਰਵਾਉਣਾ ਚਾਹੁੰਦੀਆਂ ਨੇ, ਉਹ ਸਾਡੇ ਤੋਂ ਕਰਵਾ ਵੀ ਸਕਦੀਆਂ ਨੇ। ਉਹਦੇ ਚਾਰਜਸ ਫਿਰ ਕੀ ਹੁੰਦੇ ਨੇ, ਐਕਸਟਰਾ ਹੁੰਦੇ। ਕਈ ਭੈਣਾਂ ਕਹਿੰਦੀਆਂ ਨੇ ਵੀ ਅਸੀਂ ਆਹ ਘਰੇ ਆਪ ਲਗਾ ਦਾਂਗੇ, ਵੀ ਤੁਸੀਂ ਸਪੇਸ ਛੱਡ ਦਿਓ, ਹਨਾ। ਬਾਕੀ ਇਹ ਬਿਨਾਂ ਹੈਂਡ ਤੋਂ ਵੀ ਸੋਹਣਾ ਬਹੁਤ ਲੱਗਦਾ ਪੀਸ ਬਣਿਆ ਹੋਇਆ। ਆਰਟੀਕਲ ਇੱਕ ਵਾਰ ਤੁਹਾਨੂੰ ਫਿਰ ਵੀ ਦੁਬਾਰਾ ਮੈਂ ਲਗਾ ਕੇ ਜ਼ਰੂਰ ਦਿਖਾਵਾਂਗੀ। ਲਓ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਪੀਸ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਬਾਕੀ ਤੁਹਾਨੂੰ ਸਾਰੇ ਪੀਸ ਆਪਾਂ ਨੇ ਇੱਕ ਵਾਰ ਦਿਖਾਤੇ, ਤੇ ਜਿਹੜਾ ਤੁਹਾਨੂੰ ਦੱਸਿਆ ਇਹਦੇ ਨਾਲ ਫੈਂਡੀ ਦੇ ਸੂਟ ਦੀ ਫ੍ਰੀ ਦੀ ਆਫਰ ਰਹੂਗੀ। ਸੋ ਹੁਣ ਕੀ ਕਰ ਲੈਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਐਦਾਂ ਦੇ ਸੋਹਣੇ ਸੋਹਣੇ ਆਫਰ ਆ ਜਿਹੜੇ ਦੇਖਣਾ ਚਾਹੁੰਦੇ ਹੋ, ਸੋਹਣੇ ਸੋਹਣੇ ਡਿਜ਼ਾਈਨ ਦੇਖਣਾ ਚਾਹੁੰਦੇ ਹੋ, ਆਫਰ ਲੈਣਾ ਚਾਹੁੰਦੇ ਹੋ। ਪਰ ਇਸ ਵਾਲੀ ਵੀਡੀਓ ਨੂੰ ਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਇਸ ਨਾਲ ਸਾਡਾ ਵੀ ਹੌਸਲਾ ਵੱਧਦਾ। ਜਿੱਦਾਂ ਕਿ ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਵਧੀਆ ਸ਼ੇਅਰ ਵੀ ਕੀਤਾ ਭੈਣਾਂ ਨੇ, ਐਂਡ ਆਪਾਂ ਨੂੰ ਆਰਡਰ ਵੀ ਵਧੀਆ ਆਏ ਨੇ, ਬਹੁਤ ਜ਼ਿਆਦਾ ਵਧੀਆ। ਸਾਰਾ ਸਟਾਕ ਜਲਦੀ ਸੋਲਡ ਹੋ ਗਿਆ। ਜੇ ਤੁਸੀਂ ਇਹ ਵਾਲਾ ਸਟਾਕ ਜਲਦੀ ਹੀ ਸੋਲਡ ਕਰਤਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਤਾਂ ਆਪਾਂ ਟਰਾਈ ਕਰਾਂਗੇ ਵੀ ਇਹਦਾ ਪ੍ਰਾਈਸ ਹੋਰ ਵੀ ਥੋੜਾ ਜਿਹਾ ਜਿਹੜਾ ਲੈਸ ਕਰਨ ਦਾ ਟਰਾਈ ਕਰਾਂਗੇ, ਵੀ ਘੱਟ ਕਰ ਦਈਏ। ਸੋ ਹਨਾ, ਤੁਸੀਂ ਹੁਣ ਕੀ ਕਰ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਆਪਣੇ ਫਰੈਂਡ ਸਰਕਲ 'ਚ, ਸਾਰੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਕੀ ਕਰ ਦੇਣਾ, ਲਿੰਕ ਨੂੰ ਸ਼ੇਅਰ ਕਰ ਦੇਣਾ ਸਾਈਡ ਤੇ। ਤੇ ਘੰਟੀ ਵਾਲਾ ਬਟਨ ਹੋਊਗਾ ਸਾਈਡ ਤੇ, ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਨੇ ਉਹ ਘੰਟੀ ਵਾਲੇ ਬਟਨ ਨੂੰ ਵੀ ਭੈਣੋ ਪ੍ਰੈਸ ਕਰ ਦਿਆ ਕਰੋ, ਤਾਂ ਕਿ ਇਹ ਚੈਨਲ ਵੀ ਸਬਸਕ੍ਰਾਈਬ ਹੋ ਜਾਂਦਾ ਐਂਡ ਜਿਹੜੀ ਸਾਡੀ ਵੀਡੀਓ ਆ ਕੋਈ ਵੀ ਨਿਊ ਅਪਲੋਡ ਕਰਦੇ ਆ, ਉਹਦਾ ਨੋਟੀਫਿਕੇਸ਼ਨ ਵੀ ਤੁਹਾਡੇ ਕੋਲੇ ਪਹੁੰਚ ਜਾਂਦਾ ਜੀ। ਐਦਾਂ ਦੇ ਅਗਰ ਤੁਸੀਂ ਸੋਹਣੇ ਸੋਹਣੇ ਆਫਰ ਦੇਖਣਾ ਚਾਹੁੰਦੇ ਹੋ ਜਾਂ ਲੈਣਾ ਚਾਹੁੰਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਸਾਰੇ ਹੀ ਸੂਟ ਬਹੁਤ ਸੋਹਣੇ ਬਣੇ ਹੋਏ ਨੇਗੇ। ਬਾਕੀ ਤੁਹਾਨੂੰ ਫੈਂਡੀ ਦੇ, ਜਿੱਦਾਂ ਇਹ ਆ ਗਿਆ ਫੈਂਡੀ ਦਾ ਸਟਾਕ ਵੀ ਦਿਖਾ ਦੇ, ਇਹ ਸਾਰਾ ਫੈਂਡੀ ਆ। ਹਾਂ, ਇਹਨਾਂ ਦੇ ਵਿੱਚੋਂ ਹੀ ਸਾਰੇ ਪੀਸ ਜਾਣਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਸੋਹਣੇ ਸਾਰੇ ਫੈਂਡੀ ਦੇ ਜਿਹੜੇ ਹਜੇ ਕੱਢੇ ਵੀ ਨਹੀਂ। ਇਸ ਤੋਂ ਇਲਾਵਾ ਆਪਣੇ ਕੋਲੇ ਉੱਪਰ ਵੀ ਉਹ ਫੈਂਡੀ ਦਾ ਸਾਰਾ ਸਟਾਕ ਪਿਆ ਗਾ, ਵਾਧੂ ਲਿਫਾਫੇ ਭਰੇ ਪਏ ਨੇ। ਸਾਰਾ ਸਟਾਕ ਆ ਜਿਹੜਾ ਅਸੀਂ ਇਹਨਾਂ ਸੂਟਾਂ ਦੇ ਨਾਲ ਫ੍ਰੀ 'ਚ ਦੇ ਰਹੇ ਹਾਂਗੇ। ਸੋ ਜਿੰਨਾ ਵੀ ਭੈਣਾਂ ਨੇ ਆਰਡਰ ਕਰਨਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਐਂਡ ਆਪਾਂ ਨੂੰ ਆਪਣੇ ਨੰਬਰ ਤੇ, ਨੰਬਰ ਮੈਂ ਉੱਪਰ ਮੈਂਸ਼ਨ ਕਰ ਦਾਂਗੀ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ ਤੇ ਤੁਹਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਕਾਲ ਭੈਣੋ ਕਈ ਵਾਰ ਨਹੀਂ ਵੀ ਅਟੈਂਡ ਹੁੰਦੀ ਤਾਂ ਪਲੀਜ਼ WhatsApp message ਨੂੰ ਡ੍ਰੌਪ ਕਰ ਦਿਆ ਕਰੋ, ਤਾਂ ਅਸੀਂ WhatsApp message ਦਾ ਹਰ ਇੱਕ ਦਾ ਜਿਹੜਾ ਰਿਪਲਾਈ ਕਰਦੇ ਹਾਂ ਜੀ। ਇਸ ਲਈ ਤੁਸੀਂ WhatsApp message ਕਰ ਦਿਆ ਕਰੋ, ਕਈ ਵਾਰ ਕਾਲ ਜਿਹੜੀ ਹੈ ਨਹੀਂ ਵੀ ਅਟੈਂਡ ਕੀਤੀ ਜਾਂਦੀ ਜੀ। ਹੁਣ ਮੈਂ ਨੰਬਰ ਮੈਂਸ਼ਨ ਕਰ ਹੀ ਦਿੱਤਾ, ਜੋ ਵੀ ਸੂਟ ਤੁਹਾਨੂੰ ਇਹਨਾਂ 'ਚ ਕੋਈ ਵੀ ਪਸੰਦ ਹੋਊਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਡਿਜ਼ਾਈਨਿੰਗ ਜਿਹੜੀ ਦੀ ਇੱਕ ਦੀ ਸੀ ਓਪਨ ਕਰਕੇ ਦਿਖਾਤੀ, ਬਾਕੀ ਸਾਰਿਆਂ ਦੀ ਡਿਜ਼ਾਈਨਿੰਗ ਜਿਹੜੀ ਸੇਮ ਰਹੂਗੀ ਜੀ। ਸੋ ਇਸ ਲਈ ਅਸੀਂ ਤਾਂ ਬਾਕੀ ਸੂਟ ਜਿਹੜੇ ਓਪਨ ਨਹੀਂ ਕੀਤੇ ਜੀ। ਅਗਰ ਕੋਈ ਮੇਰੀ ਭੈਣ ਫਿਰ ਵੀ ਡਿਮਾਂਡ ਕਰੂਗੀ ਵੀ ਇਹਨਾਂ 'ਚੋਂ ਕੋਈ ਵੀ ਸੂਟ ਸਾਨੂੰ ਓਪਨ ਕਰਕੇ ਦਿਖਾ ਦਿਓ, ਤਾਂ ਅਸੀਂ ਜ਼ਰੂਰ ਜਿਹੜਾ ਓਪਨ ਕਰਕੇ ਦਿਖਾਵਾਂਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਆਫਰ ਦੇ ਨਾਲ।
ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਐਂਡ ਹੁਣ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਮਿਲਦੇ ਹਾਂ ਕੱਲ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ। ਨੌਂ ਵਾਲਾ ਜੀ ਫੁੱਲ ਸਟਾਕ ਆ ਗਿਆ, ਤੁਸੀਂ ਦੇਖ ਸਕਦੇ ਹੋ। ਸਾਰੇ ਡਿਜ਼ਾਈਨ ਆ ਜਿਹੜੇ ਅਲੱਗ-ਅਲੱਗ ਡਿਜ਼ਾਈਨ ਰਹਿਣਗੇ, ਬਹੁਤ ਹੀ ਹਿੱਟ ਜਿਹੇ ਡਿਜ਼ਾਈਨ ਰਹਿਣਗੇ। ਤੁਸੀਂ ਦੇਖ ਸਕਦੇ ਹੋ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ। ਜਿੰਨਾ ਵੀ ਭੈਣਾਂ ਨੇ ਜੋ ਵੀ ਸੂਟ ਆਰਡਰ ਕਰਨਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਾਕੀ ਆਪਣੀ ਫੁੱਲ ਵੀਡੀਓ YouTube ਤੇ ਇੱਕ ਘੰਟੇ ਦੇ ਵਿੱਚ ਵਿੱਚ ਜਿਹੜੀ ਆ ਰਹੀ ਹੈਗੀ, ਤੇ ਸੋ ਉੱਥੇ ਤੁਸੀਂ ਪ੍ਰੋਪਰ ਸਾਰਾ ਡਿਟੇਲਿੰਗ ਦੇ ਵਿੱਚ ਜਿਹੜਾ ਸੂਟ ਨੂੰ ਦੇਖ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਅੱਗੇ ਗਾਹਾਂ ਫਾਰਵਰਡ ਕਰਨਾਗਾ ਡਿਜ਼ਾਈਨ, ਉਹ ਭੈਣਾਂ ਕੀ ਕਰਦੇ ਨੇ, ਆਵਾਜ਼ ਨੂੰ ਬੰਦ ਕਰਕੇ, ਸੌਰੀ, ਜੋ ਵੀਡੀਓ ਨੂੰ ਫਾਰਵਰਡ ਕਰਨਾ, ਆਵਾਜ਼ ਨੂੰ ਬੰਦ ਕਰਕੇ ਫਾਰਵਰਡ ਕਰ ਦਿਓ ਜੀ।